Hey guys, good morning, Sat Sri Akal, welcome to my new vlog. ਤੇ ਮੈਂ ਚੱਲਿਆ ਆਪਣੇ ਕੰਮ ਤੇ। ਅੱਜ ਦੇਖਦੇ ਕਿਹੜੇ ਕਿਹੜੇ ਪਿੰਡ ਨਿਕਲਦੇ ਨੇ, ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਆ ਗੋਰੂ ਵੇਖੋ, ਗੋਰੂ ਚੱਲ ਚੱਲੀਏ ਪੁੱਤੀ। ਗੋਰੂ ਓਏ ਗੋਰੂ, ਇਹ ਕੀ ਭਾਲਦਾ ਵੀ ਗੇਟ ਕਿਉਂ ਨਹੀਂ ਖੋਲਿਆ? ਗੋਰੂ ਓਏ ਆ ਮਲੰਗ। ਜੀ ਗਾਇਸ, ਇੱਥੋਂ ਮੈਂ ਪਵਾ ਲਿਆ ਤੇਲ। ਤੇਲ ਪਵਾ ਕੇ ਤੇ ਹੁਣ ਚੱਲਦੇ ਹਾਂ ਅੱਗੇ ਜੀ, ਅੱਗੇ ਦਾ ਸਫ਼ਰ ਕਰਦੇ ਹਾਂ। ਤਾਂ ਇਹ ਲਾਲੀ ਰੋਡ ਆ ਗਿਆ ਜੀ। ਅਲੀਕੇ ਪਿੰਡ, ਅਲੀਕੇ ਪਿੰਡ ਚ ਐਂਟਰੀ ਹੋ ਗਈ। ਪਿੰਡਾਂ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਰੂੜੀਆਂ ਦੀ ਖੁਸ਼ਬੂ ਤੇ ਖੇਤਾਂ ਦੇ ਵਿੱਚ ਬੀਜ ਬਿਜਾਈ ਚੱਲ ਰਹੀ ਹੈ। ਇਹ ਰੋਡ ਗਿਆ, ਲਾਲੀ ਪਿੰਡ ਦੇ ਅੰਦਰ ਐਂਟਰੀ ਹੋ ਗਈ ਆਪਣੀ। ਹੁਣ ਦੇਖਦੇ ਹਾਂ ਕੌਣ ਕੌਣ ਮਿਲਦਾ ਇੱਥੇ। ਆ ਗਿਆ ਘਰੇ ਤੇ ਗੋਰੂ ਬਾਲ ਨਾਲ ਖੇਡਦਾ। ਗੋਰੂ ਇੱਧਰ ਲਿਆ, ਇੱਧਰ ਲਿਆ। ਹਰਮਨ, ਬਾਲ ਨੂੰ ਇੱਧਰ ਕਰੀ ਕਰੀ, ਫਿਰ ਵੱਜੇਗਾ। ਉਹ ਥੱਲੇ ਵੜ ਗਈ। ਇਹ ਗੁਰੂ ਇੱਧਰ ਲਿਆ, ਉਹ ਖੁੰਝੇ ਲੱਗ ਗਈ ਤਾਂ ਰੋਡ ਦੀ ਹੁਣ। ਗੁਰੂ ਇੱਧਰ ਲਿਆ, ਲੈ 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 ਲੈ, ਭੱਜ ਕੇ ਲਿਆ, ਭੱਜ ਕੇ, ਭੱਜ ਕੇ, ਆਜੋ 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 ਆਜੋ। ਬੜਾ ਸਿਆਣਾ ਹੋ ਗਿਆ ਗੁਰੂ, ਬੜਾ ਸਿਆਣਾ ਹੋ ਗਿਆ। ਆਜੋ ਗੁਰੂ ਓਏ, ਲਿਆ ਦੇ ਮੈਨੂੰ, ਦੇ ਦੇ ਗੁਰੂ, ਲੈ ਦੇ ਵੀ, ਦੇ ਦੋ, ਦੇ ਦੋ। ਉਹ ਆ ਗਿਆ, ਆ ਗਿਆ, ਆ ਗਿਆ। ਭੱਜੋ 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 ਭੱਜੋ। ਖਾ ਲੈ, ਆ ਖਾ ਲੈ, ਆ ਜਾ।
ਆਈ ਮਿਰਚ ਲੱਗੀ ਉਹਨੂੰ।
ਗੋਰੂ ਨੂੰ ਮਿਰਚਾਂ ਲੱਗ ਗਈਆਂ। ਹਰਮਨ ਭਾਈ, ਇਹਨੂੰ ਦੇਈ ਕੋਲ। ਖਾ ਵੀ ਜਾਂਦਾ।
ਹੁਣ ਇਹਨੂੰ ਵੀ ਨਹੀਂ ਖਾਣਾ।
ਗੁਰੂ, ਤੇਰੇ ਨਖਰੇ ਤੇਰੇ ਵਿਗੜ ਗਏ ਨੇ। ਓਏ ਇੱਧਰ ਗੱਲ ਸੁਣ।
ਆ ਜਾ।
ਨਾ, ਹੁਣ ਨਹੀਂ ਆਂਦਾ।
ਆ ਜਾ, ਆ ਜਾ, ਖਾ ਲੈ। ਆਏ ਮੇਰਾ ਪੁੱਤਰ, ਆ ਜਾ, ਆ ਜਾ।
ਵੇਖ ਲਓ ਇਹਦੇ ਨਖਰੇ, ਇਹਦੇ ਨਖਰੇ ਭਾਰੀ ਹੋ ਗਏ ਹੁਣ।
ਕੱਲ ਖਾਤੇ ਸੋ ਅੱਜ ਕੋ ਨਹੀਂ ਖਾਂਦਾ ਪਿਆ ਹੈਗਾ। ਹੁਣ ਪਤਾ ਨਹੀਂ ਕੀ ਚਾਹੁੰਦਾ ਹੈਗਾ।
ਇਹ ਖਾਂਦਾ ਸੰਤਰੇ ਤੇ ਮਿਰਚਾਂ ਵਾਲੀ ਚੀਜ਼। ਗੁਰੂ ਆ ਜਾ, ਆ ਜਾ।
ਪਤਾ ਨਹੀਂ ਕੀ ਹੈ, ਰੋਜ਼ ਦਾ ਨਵਾਂ ਟੇਸਟ ਚਾਹੀਦਾ ਇਹਨੂੰ, ਰੋਜ਼ ਦਾ ਹੀ।
ਆ ਜਾ ਯਾਰ। ਤੇਰੇ ਵਰਗਾ ਹੈ।
ਮੇਰੇ ਵਰਗਾ ਮੈਂ ਸਿਖਾਏ ਖਾ ਹੀ ਲੈਣੀ ਆ।
ਹੈਂ?
ਮੈਨੂੰ ਕੀ।
ਆਹੋ, ਛੇਤੀ ਦੀ ਨੱਕ ਤੇ ਤੇਰੇ ਚੀਜ਼ ਬਹਿੰਦੀ ਹੈ ਕੋਈ?
ਹਾਂ।
ਮੈਂ ਕਿੰਨਾ ਔਖਾ ਪਸੰਦ ਆਏ ਤੈਨੂੰ।
ਆਇਆ ਪੁੱਤੀ, ਆ ਜਾ।
ਹੈਂ?
ਆ ਜਾ।
ਉਹ ਤੂੰ ਰੋਹਤਕ ਤੋਂ ਚੱਲੇ, ਰਤੀਏ ਪਹੁੰਚ ਗਏ।
ਆ ਜਾ।
ਹੈਂ ਗੁਰੂ?
ਗਰੂ ਨਹੀਂ ਖਾਣਾ।
ਨਾ, ਖਾਂਦਾ ਹੀ ਨਹੀਂ।
ਬਸ ਹੋ ਗਈ।
ਗੋਰੂ ਵੇਖ ਲੈ ਫਿਰ, ਗੱਲ ਨਹੀਂ ਮੰਨਦਾ ਤੂੰ। ਉਹ ਗਿਆ ਉਧਰ।
ਹਾਂਜੀ, ਹੁਣ ਮੈਂ ਆਈ ਸੀ ਰਸੋਈ ਵਿੱਚ ਤੇ ਮੈਨੂੰ ਪਤਾ ਚੱਲਿਆ ਵੀ ਇੱਥੇ ਬਣੇ ਪਏ ਦਾਲ ਚਾਵਲ। ਆ ਦੇਖੋ, ਮੰਮੀ ਨੇ ਬਣਾਈ ਹੈ ਦਾਲ। ਮੈਨੂੰ ਛੋਲੇ ਜ਼ਿਆਦਾ ਪਸੰਦ ਹੈ, ਦਾਲ ਆਹ ਵਾਲੀ ਪੀਲੀ ਦਾਲ ਨਹੀਂ ਪਸੰਦ। ਇਹਨੂੰ ਕਹਿੰਦੇ ਕਿ ਮੈਂ ਭੁੱਲ ਹੀ ਗਈ, ਪਤਾ ਨਹੀਂ। ਤੇ ਇੱਥੇ ਬਣੇ ਪਏ ਨੇ ਸਾਡੇ ਚਾਵਲ। ਚਾਵਲ ਖਤਮ ਹੋਣ ਵਾਲੇ ਨੇ, ਕੋਈ ਨਹੀਂ, ਇੰਨਾ ਚ ਸਾਰ ਲਵਾਂਗੇ ਆਪਾਂ ਵੀ।
ਗਾਇਸ, ਆਪਣਾ ਖਾਣਾ ਪੀਣਾ ਹੋ ਗਿਆ ਤੇ ਅੱਜ ਦੀ ਡਿਊਟੀ ਵੀ ਆਪਣੀ ਪੂਰੀ ਹੋ ਗਈ। ਅੱਜ ਗਿਆ ਸੀ ਮੈਂ ਲਾਲੀ, ਲਾਲਵਾਸ, ਕਲੋਠਾ, ਅਲੀਕਾ ਤੇ ਸਵੇਰੇ ਫਿਰ ਅਲੀਕੇ ਦੇ ਮੈਂ ਰਸਤੇ 'ਚ ਮੁੜਿਆ ਸੀ। ਹੁਣ ਸਵੇਰੇ ਪਿੰਡ ਦੇ ਅੰਦਰ ਐਂਟਰੀ ਕਰੂੰਗਾ ਜੀ। ਹਾਂਜੀ, ਤੇ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਹੁਣ ਐਂਡ ਜੀ। ਤੁਹਾਨੂੰ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।